ਨਸ਼ਿਆਂ ਦੇ ਕੋਈ ਸਾਡੇ ਕੰਮ ਵਾਸਤੇ ਨਾ ਸਾਡੇ ਕੋਲ ਕੋਈ ਆਵੇ, ਨਸ਼ਿਆਂ ਦੇ ਕੰਮ ਤੋਂ ਦੂਰ। ਤੇ ਜੇ ਕੋਈ ਸਾਨੂੰ ਇਹ ਨਾ ਕਵੇ ਕੱਲ੍ਹ ਨੂੰ ਵੀ ਸਾਡੇ ਨਸ਼ੇ ਦੇ ਸੰਬੰਧ ਸਾਡੇ ਨਾਲ ਸਪੋਰਟ ਤੇ ਨਹੀਂ ਗਏ, ਸਾਡੀ ਸਿਫਾਰਸ਼ ਨਹੀਂ ਕੀਤੀ, ਵੀ ਨਸ਼ੇ ਤੋਂ ਗੁਰੇਜ਼ ਕਰੋ, ਕਿਉਂਕਿ ਆਪਾਂ ਨਸ਼ਾ ਮੁਕਤ ਕਰਨਾ ਹੈ, ਕਿਉਂਕਿ ਸਾਡੀ ਨੌਜਵਾਨ ਪੀੜ੍ਹੀ ਖਤਮ ਹੋ ਜਾ ਰਹੀ ਹੈ। ਅਸੀਂ ਸਾਡੇ ਬਹੁਤ ਸਾਡੇ ਸਮਾਜ ਨੂੰ ਘਾਟੇ ਪਏ ਆ ਸਾਡੇ ਇਲਾਕੇ ਦੇ ਵਿੱਚ।
ਜਿੱਥੇ ਕੌਂਸਲਰ ਬਣਨ ਤੇ ਗਲ ਦੇ ਵਿੱਚ ਫੁੱਲਾਂ ਵਾਲੇ ਹਾਰ ਪਾਏ ਜਾ ਰਹੇ ਨੇ, ਸੰਬੋਧਿਤ ਕੀਤਾ ਜਾ ਰਿਹਾ ਹੈ, ਉੱਥੇ ਹੀ ਕੌਂਸਲਰ ਦੇ ਵੱਲੋਂ, ਪ੍ਰਧਾਨ ਜੋਗਿੰਦਰ ਸਿੰਘ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਹੈ ਕਿ ਨਸ਼ਿਆਂ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕਰਵਾਉਣ ਲਈ ਉਹ ਤਤਪਰ ਰਹਿਣਗੇ। ਕਿਸੇ ਤਰ੍ਹਾਂ ਦੀ ਵੀ ਉਹਨਾਂ ਵੱਲੋਂ ਉਹਨਾਂ ਨਾਲ ਥਾਣੇ ਕਚਹਿਰੀ ਦੇ ਵਿੱਚ ਹਮਾਇਤ ਨਹੀਂ ਜਤਾਈ ਜਾਵੇਗੀ, ਹਮੇਸ਼ਾ ਉਹਨਾਂ ਦੀ ਬਰਖਲਾਫੀ ਕੀਤੀ ਜਾਵੇਗੀ। ਸੁਣੋ ਖਾਸ interview ਦੇ ਵਿੱਚ ਖਾਸ ਗੱਲਾਂ। ਨਗਰ ਪੰਚਾਇਤ ਮੱਲਾਂ ਵਾਲਾ ਖਾਸ, ਇਸ ਸਮੇਂ ਅਸੀਂ ਵਾਰਡ ਨੰਬਰ ਸੱਤ ਦੇ ਵਿੱਚ ਮੌਜੂਦ ਹਾਂ, ਜਿੱਥੇ ਐਮਸੀ ਕਿਰਨਦੀਪ ਕੌਰ ਵਾਈਫ ਕੁਲਦੀਪ ਸਿੰਘ ਜਿਹੜੇ ਕੌਂਸਲਰ ਬਣੇ ਆ, ਉਹਨਾਂ ਦੇ ਘਰ ਅਸੀਂ ਪਹੁੰਚੇ ਹਾਂ, ਜਿੱਥੇ ਦੇਖ ਸਕਦੇ ਹੋ ਕਿ ਪ੍ਰਧਾਨ ਜੋਗਿੰਦਰ ਸਿੰਘ ਦੇ ਗਲ ਦੇ ਵਿੱਚ ਫੁੱਲਾਂ ਵਾਲੇ ਹਾਰ ਪਾਏ ਜਾ ਰਹੇ ਆ, ਉਹਨਾਂ ਨੂੰ ਸੰਬੋਧਿਤ ਕੀਤਾ ਜਾ ਰਿਹਾ, ਖੁਸ਼ੀ ਸਾਂਝੀ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ ਕਿ ਇਸ ਸਮੇਂ ਜਿਹੜੀਆਂ ਖੁਸ਼ੀ ਦਾ ਮਾਹੌਲ ਹੈਗਾ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ। ਇਸ ਸਮੇਂ ਜਿਹੜਾ ਕਿਰਨਦੀਪ ਐਮਸੀ ਜਿਹੜੇ ਕੌਂਸਲਰ ਬਣੇ ਹੈਗੇ ਨੇ, ਕਿਉਂਕਿ ਇੱਕ ਹੋਰ ਗੱਲ ਤੁਹਾਡੇ ਨਾਲ ਸਾਂਝੀ ਕਰਦੀ ਹੈ ਕਿ ਨਿਰਵਿਰੋਧ ਜਿਹੜੇ ਉਹ ਜੇਤੂ ਹੋਏ ਆ ਤੇ ਉਹਨਾਂ ਦਾ ਪਰਿਵਾਰ ਸਾਡੇ ਨਾਲ ਮੌਜੂਦ ਹੈਗਾ। ਪ੍ਰਧਾਨ ਜੋਗਿੰਦਰ ਸਿੰਘ ਜੀ ਨਾਲ ਖਾਸ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਜੀ ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ, ਤੁਸੀਂ ਕੌਂਸਲਰ ਬਣੇ ਹੋ, ਪਰਿਵਾਰ ਦੇ ਵਿੱਚ ਜਿਹੜੀ ਐਮਸੀ ਦੀ ਜਿਹੜੀ ਅ, ਸੀਟ ਤੁਹਾਡੇ ਪਰਿਵਾਰ ਦੇ ਵਿੱਚ ਆਈ ਹੈ, ਲੋਕਾਂ ਦੇ ਵੱਲੋਂ ਜਿਹੜਾ ਤੁਹਾਨੂੰ ਅਹੁਦਾ ਦਿੱਤਾ ਗਿਆ, ਕੀ ਕਹੋਗੇ ਜੀ?
ਮੈਂ ਜੋਗਿੰਦਰ ਸਿੰਘ, ਜ਼ਿਲ੍ਹਾ ਮੀਤ ਪ੍ਰਧਾਨ ਐਸਸੀ ਵਿੰਗ। ਮੇਰੇ ਜਿਹੜਾ ਕਿ ਲੜਕਾ ਕੁਲਦੀਪ ਸਿੰਘ ਹੈ, ਇਹਦੇ ਮਿਸੇ ਸਾਡੇ ਨੂੰਹ ਜਿਹੜੀ ਹੈ ਕਿਰਨਦੀਪ ਕੌਰ ਉਹਨਾਂ ਨੂੰ ਅਸੀਂ ਐਮਸੀ ਦਾ ਉਮੀਦਵਾਰ ਬਣਾਇਆ ਔਰ ਜਿੱਤੇ ਆ।
ਜੀ, ਜੀ।
ਅਸੀਂ ਸੱਤ ਨੰਬਰ ਵਾਰਡ ਤੋਂ ਸਾਨੂੰ ਜ਼ਿੰਮੇਵਾਰੀ ਮਿਲੀ ਹੈ।
ਜੀ।
ਅਸੀਂ ਸੱਤ ਨੰਬਰ ਵਾਰਡ ਦਾ ਪਹਿਲ ਦੇ ਆਧਾਰ ਤੇ ਜਿੰਨੇ ਵੀ ਕੰਮ ਹੋਣ ਵਾਲੇ ਆ, ਸੀਵਰੇਜ ਦਾ ਹੈ ਔਰ ਪਿੰਡ ਦੇ ਦਾਲੇ ਦਾਲੇ ਪਈਆਂ ਰੂੜੀਆਂ, ਉਹਨਾਂ ਦੀ ਸਫਾਈ ਔਰ ਲਾਈਟਾਂ ਔਰ ਜਿੰਨਾ ਵੀ ਵਿਕਾਸ ਉਸ ਪਿੰਡ ਦਾ ਹੋਣ ਵਾਲਾ ਹੈ।
ਜੀ,
ਇੱਕ ਤਾਂ ਪਹਿਲ ਦੇ ਆਧਾਰ 'ਤੇ ਅਸੀਂ ਬੱਸ ਸਟੈਂਡ ਦੀ ਸਾਡੇ ਕੋਲ ਮੰਗ ਆਈ ਹੈ ਵੀ ਚੌਂਕ ਦੇ ਵਿੱਚ ਬੱਸ ਸਟੈਂਡ ਦੇ ਅੱਡੇ ਦੇ ਵਿੱਚ ਬੱਸ ਸਟੈਂਡ ਬਣ- ਬਣਨਾ ਚਾਹੀਦਾ ਹੈ।
ਜੀ, ਜੀ।
ਔਰ ਸਿਵਿਆਂ ਦੇ ਵਿੱਚ ਇਹ ਲੌਗੇਟ ਲੱਗੀ ਸੀ, ਉਹ ਸਹੀ ਨਹੀਂ ਲੱਗੀ, ਉਹਦਾ ਪਹਿਲ ਦੇ ਆਧਾਰ 'ਤੇ ਅਸੀਂ ਕੰਮ ਕਰਾਇਆ ਜਾਏਗਾ। ਔਰ ਲਾਈਟਾਂ ਜਿਹੜੀਆਂ ਉਹ ਅਸੀਂ ਪਿੰਡ ਦੇ ਦਾਲੇ ਦਾਲੇ ਔਰ ਇੱਕ ਸਿਵਿਆਂ ਦੇ ਵਿੱਚ ਲਾਉਣੀਆਂ, ਉਹ ਸਾਡੇ ਕੋਲੋਂ ਮੰਗ ਆਈ ਹੈ।
ਵਾ ਆਪਣੇ ਵਾਰਡ ਦੇ ਵਿੱਚ ਵਿਚਰੇ ਹੋ, ਕਿਉਂਕਿ ਮੁਸ਼ਕਲਾਂ ਤਾਂ ਇਹ ਜਿਹੜੀਆਂ ਲੋਕ ਪੱਖੀ ਮੁਸ਼ਕਲਾਂ ਹੋ ਗਈਆਂ, ਕਿਉਂਕਿ ਘਰ ਘਰ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਹੁੰਦੀਆਂ ਨੇ ਕੰਮ ਕਾਰ ਨੂੰ ਲੈ ਕੇ, ਕਿਤੇ ਸੁਣਵਾਈ ਨਹੀਂ ਹੁੰਦੀ ਕੋਈ, ਉਹ ਉਹ ਵੀ ਮੁਸ਼ਕਲਾਂ ਤੁਹਾਡੇ ਵੱਲੋਂ ਸੁਣੀਆਂ ਗਈਆਂ ਨੇ ਆਪਣੇ ਵਾਰਡ ਦੇ ਸੰਬੰਧੀ ਲੋਕਾਂ ਨਾਲ?
ਹਾਂਜੀ, ਉਹ ਸਾਡੇ ਕੋਲ ਕੋਈ ਵੀ ਸਰਕਾਰੀ ਕੰਮ ਜਿਸ ਤਰ੍ਹਾਂ ਕਿ ਬੁਢਾਪਾ ਪੈਨਸ਼ਨ, ਕਮਰਿਆਂ ਦੇ ਪੈਸੇ ਰੁਕੇ ਹੋਏ ਆ, ਔਰ ਜਿਹੜਾ ਕੋਈ ਥਾਣੇ ਪਥਾਣੇ ਕੋਈ ਕੰਮ ਹੋਵੇ ਤੇ ਅਸੀਂ ਉਹਨਾਂ ਦਾ ਪਹਿਲ ਦੇ ਆਧਾਰ ਤੇ ਕਰਾਂਗੇ।
ਜੀ
ਕੋਈ ਵੀ ਸਾਡੇ ਕੋਲੋਂ ਆ ਆ ਸਕਦਾ ਤੇ ਅਸੀਂ ਕੰਮ ਕਰਾਂਗੇ।
ਜੀ, ਇਹ ਕੁਲਦੀਪ ਸਿੰਘ ਜੀ, ਤੁਸੀਂ ਕੀ ਕਹੋਗੇ? ਪਰਿਵਾਰ ਦੇ ਵਿੱਚ ਖੁਸ਼ੀ ਹੈਗੀ ਆ, ਤੁਸੀਂ ਕੌਂਸਲਰ ਬਣੇ ਹੋ, ਕਿਸ ਤਰ੍ਹਾਂ ਦਾ ਤੁਸੀਂ ਲੋਕਾਂ ਨੂੰ ਮੈਸੇਜ ਦਿਓਗੇ ਜਾਂ ਲੋਕਾਂ ਦੀਆਂ ਮੁਸ਼ਕਲਾਂ ਕਿਸ ਤਰ੍ਹਾਂ ਤੁਸੀਂ ਆਪਣੇ ਤੱਕ ਰੱਖੋਗੇ ਕਿ ਉਹਨਾਂ ਦਾ ਹੱਲ ਕਰਵਾ ਸਕੋ?
ਅਸੀਂ ਉਹਨਾਂ ਦਾ ਦ- ਹੱਲ ਜੀ ਪਹਿਲ ਦੇ ਆਧਾਰ 'ਤੇ ਕਰਾਂਗੇ। ਮੈਂ ਤੁਹਾਨੂੰ ਸਾਰਿਆਂ ਨਾਲੋਂ ਪਹਿਲਾਂ ਗੱਲ ਇਹ ਦੱਸਣਾ ਚਾਹੁੰਦਾ ਵੀ ਇਹ ਜਿਹੜਾ ਰਾਜਨੀਤੀ ਹੈ, ਸਾਡੇ ਖੂਨ ਦੇ ਵਿੱਚ ਥੋੜ੍ਹੀ ਥੋੜ੍ਹੀ ਖੂਨ ਦੇ ਵਿੱਚ ਰਾਜਨੀਤੀ ਸਾਡੇ ਝਲਕਦੀ ਹੈ।
ਜੀ ਜੀ
ਇਹ ਤੁਹਾਨੂੰ ਦੱਸ ਦਿੰਦੇ ਵੀ ਸਾਡੇ ਜਿਹੜੇ ਸਾਡੇ ਮੇਰੇ ਜਿਹੜੇ ਦਾਦਾ ਜੀ ਨੇ ਫੌਜਾ ਸਿੰਘ ਜੀ, ਉਹਨੇ ਘੱਟੋ ਘੱਟ ਜੀ ਪਿੰਡ ਦੀ ਸਰਪੰਚੀ ਪੰਦਰਾਂ ਸਾਲ ਕੀਤੀ ਹੈ ਜੀ ਅੱਜ ਤੋਂ ਪਹਿਲਾਂ ਦੇ। ਇਸ ਟਾਈਮ ਉਹ ਸਾਡੇ ਵਿੱਚ ਨਹੀਂ ਰਹੇ, ਵੀ ਸਾਨੂੰ ਦੁੱਖ ਦੀ ਗੱਲ ਹੈ ਵੀ ਸਾਨੂੰ ਸਾਡੇ ਵਿੱਚ ਨਹੀਂ ਹੈਗੇ, ਪਰ ਉਹਨਾਂ ਦਾ ਜਿਹੜਾ ਬੂਟਾ ਲਾਇਆ ਹੋਇਆ ਨਾ, ਉਹਨਾਂ ਨੂੰ ਅਸੀਂ ਗਾਂਹ ਵਧਾ ਰਹੇ ਹਾਂ।
ਜੀ। ਜੀ ਜੀ
ਇਸ ਤੋਂ ਇਸ ਤੋਂ ਸਾਡੇ ਤੋਂ ਪਹਿਲਾਂ ਹਾਂਜੀ ਹਾਂਜੀ ਬਹੁਤ ਮਾਣ ਬਖਸ਼ਿਆ।
ਹੋਰ ਮਾਣ ਬਖਸ਼ਿਆ ਜੀ।
ਇਸ ਤੋਂ ਪਹਿਲਾਂ ਸਾਡਾ ਜਿਹੜਾ ਇਹ ਮੇਰੇ ਬ੍ਰਦਰ ਮੇਰਾ, ਉਹ ਸਰਪੰਚ ਬਣੇ ਪਿੰਡ ਦੇ, ਉਹਨਾਂ ਨੇ ਕੰਮ ਬਹੁਤ ਵਧੀਆ ਕੀਤੇ ਵੀ ਲੋਕਾਂ ਨੇ ਸਲਾਹਿਆ ਵੀ ਉਹਨਾਂ ਨੇ ਜਦੋਂ ਕੰਮ ਕੀਤੇ ਪਿੰਡ ਦੇ ਵੀ ਲੋਕਾਂ ਨੇ ਕਿਹਾ ਵੀ ਵਾਕਈ ਵੀ ਫੌਜਾ ਸਿੰਘ ਜਿਵੇਂ ਨਾ ਸਰਪੰਚ ਆਪ ਹੀ ਆ ਗਏ ਨੇ।
ਜੀ ਜੀ ਜੀ
ਉਸ ਤੋਂ ਬਾਅਦ ਸਾਨੂੰ ਮਾਣ ਬਖਸ਼ਿਆ ਇਹ ਵੀ ਸਰ ਐਮ ਸੀ ਦਾ ਮਾਣ ਬਖਸ਼ਿਆ ਸਾਨੂੰ ਵੀ ਅਸੀਂ ਆਪਦੇ ਦਾਦਾ ਜੀ ਦਾ, ਜਿੱਦਾਂ ਸਾਡੇ ਦਾਦਾ ਜੀ ਕੰਮ ਕਰਦੇ ਸੀ, ਸਾਡੇ ਡੈਡੀ ਜੀ ਕੰਮ ਕਰਦੇ ਨੇ, ਉਸ ਤਰ੍ਹਾਂ ਹੀ ਅਸੀਂ ਪਹਿਲ ਦੇ ਆਧਾਰ 'ਤੇ ਕਰਾਂਗੇ। ਜਿਵੇਂ ਸਾਡੇ ਵਾਸਤੇ ਕੋਈ ਨਹੀਂ, ਸਾਡੇ ਵਾਸਤੇ ਸਾਰਿਆਂ ਦੇ ਦਰਵਾਜ਼ੇ ਖੁੱਲ੍ਹੇ ਨੇ। ਸਾਡੇ ਵਾਸਤੇ ਕਾਂਗਰਸੀ, ਅਕਾਲੀ ਦਲ, ਆਮ ਪਾਰਟੀ ਵਾਲੇ ਤਾਂ ਹੈਗੇ ਹੈਗੇ ਨੇ, ਸਾਡੇ ਵਾਸਤੇ ਸਾਰਿਆਂ ਦੇ ਹਾਂਜੀ, ਪਾਰਟੀ ਬਾਜੀ ਤੋਂ ਅਸੀਂ ਉੱਪਰ ਉੱਠ ਕੇ ਕੰਮ ਕਰਾਂਗੇ।
ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕੰਮ ਕਰੋਗੇ?
ਕਿਸੇ ਤਰੀਕੇ ਦਾ ਕੋਈ ਵੀ ਕੰਮ ਆਉਂਦਾ, ਅਸੀਂ ਹਮੇਸ਼ਾ ਹੀ ਰਾਤ ਬਰਾਤ ਹਾਜ਼ਰ ਬੈਠੇ ਹਾਂ ਇਹਨਾਂ ਵਾਸਤੇ।
ਹੋਰ ਤੁਸੀਂ ਆਪਣੇ ਵਾਰਡ ਦੇ ਸੰਬੰਧੀ ਲੋਕਾਂ ਨੂੰ ਕੀ ਮੈਸੇਜ ਦਿਓਗੇ ਜਿਹੜੇ ਤੁਹਾਨੂੰ ਸੁਣ ਰਹੇ ਆ? ਕੋਈ ਗੱਲਬਾਤ ਕੋਈ ਰੱਖਣਾ ਚਾਹੁੰਦੇ ਤੁਸੀਂ?
ਮੈਂ ਸੱਤ ਨੰਬਰ ਵਾਰਡ ਆਪਦੇ ਸਮਾਜ ਨੂੰ ਔਰ ਉੱਥੋਂ ਦੇ ਸਾਡੇ ਵਸਨੀਕ ਨੂੰ ਅਸੀਂ ਇਹੋ ਹੀ ਕਹਿਣਾ ਚਾਹਾਂਗੇ, ਆਪਦੇ ਜਿੰਨੇ ਵੀ ਸਾਡੇ ਵਰਕਰ ਸਾਥੀ ਹੈ, ਮੈਂ ਕਹਾਂਗਾ ਵੀ ਨਸ਼ਿਆਂ ਤੋਂ ਗੁਰੇਜ਼ ਕਰੋ ਤੇ ਨਸ਼ਿਆਂ ਦੇ ਕੋਈ ਸਾਡੇ ਕੰਮ ਵਾਸਤੇ ਨਾ ਸਾਡੇ ਕੋਲ ਕੋਈ ਆਵੇ।
ਜੀ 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 ਜੀ
ਅਸੀਂ ਨਸ਼ਿਆਂ ਦੇ ਕੰਮ ਤੋਂ ਦੂਰ ਹਾਂ। ਸਾਡੇ ਪਾਰਟੀ ਦਾ ਉਦੇਸ਼ ਹੈ ਵੀ ਅਸੀਂ ਨਸ਼ਾ ਮੁਕਤ ਕਰਨਾ ਹੈ।
ਜੀ ਜੀ
ਤੇ ਜੇ ਕੋਈ ਸਾਨੂੰ ਇਹ ਨਾ ਕਵੇ ਕੱਲ੍ਹ ਨੂੰ ਵੀ ਸਾਡੇ ਨਸ਼ੇ ਦੇ ਸੰਬੰਧ ਸਾਡੇ ਨਾਲ ਸਪੋਰਟ ਤੇ ਨਹੀਂ ਗਏ, ਸਾਡੀ ਸਿਫਾਰਸ਼ ਨਹੀਂ ਕੀਤੀ।
ਜੀ ਜੀ
ਅਸੀਂ ਉਹਦੇ ਤੋਂ ਇਹੋ ਹੀ ਆਪਦੇ ਸਾਰੇ ਸਾਥੀਆਂ ਨੂੰ ਇਹ ਕਵਾਂਗੇ ਵੀ ਨਸ਼ੇ ਤੋਂ ਗੁਰੇਜ਼ ਕਰੋ, ਕਿਉਂਕਿ ਆਪਾਂ ਨਸ਼ਾ ਮੁਕਤ ਕਰਨਾ ਹੈ, ਕਿਉਂਕਿ ਸਾਡੀ ਨੌਜਵਾਨ ਪੀੜ੍ਹੀ ਖਤਮ ਹੋ ਜਾ ਰਹੀ ਹੈ।
ਜੀ
ਅਸੀਂ ਸਾਡੇ ਬਹੁਤ ਸਾਡੇ ਸਮਾਜ ਨੂੰ ਘਾਟੇ ਪਏ ਆ।
ਜੀ
ਸਾਡੇ ਇਲਾਕੇ ਦੇ ਵਿੱਚ ਨੌਜਵਾਨ ਜਿਹੜੀ ਹੈ ਪੀੜ੍ਹੀ, ਉਹ ਬਹੁਤ ਖਤਮ ਹੋ ਚੱਲੀ ਹੈ।
ਜੀ ਜੀ
ਮੈਂ ਇਹੋ ਕਹਾਂਗਾ ਵੀ ਇਹਨਾਂ ਤੋਂ ਗੁਰੇਜ਼ ਕਰੋ।
ਜੀ ਜੀ ਇਹ ਨਾਲ ਹੋਰ ਵੀ ਸਪੋਰਟਰ ਪਹੁੰਚੇ ਨੇ, ਸੋ ਖੁਸ਼ੀ ਸਾਂਝੀ ਹੋ ਰਹੀ ਆ, ਫੁੱਲਾਂ ਵਾਲੇ ਜਿਹੜੇ ਗ- ਗਲ ਦੇ ਵਿੱਚ ਹਾਰ ਪਾਏ ਜਾ ਰਹੇ, ਉਹਨਾਂ ਨਾਲ ਗੱਲਬਾਤ ਕਰਾਂਗੇ।
ਬਸ।
ਅੱਜ ਤੁਸੀਂ ਹਾਂ, ਵਧਾਈ ਦੇਣ ਪਹੁੰਚੇ ਹੋ ਜੀ?
ਹਾਂਜੀ।
ਕੀ ਕਹੋਗੇ ਜੀ?
ਸਭ ਤੋਂ ਪਹਿਲਾਂ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੁਸ਼ੀ ਦੀ ਗੱਲ ਹੈ ਜੀ।
ਹਾਂਜੀ, ਬਹੁਤ ਖੁਸ਼ੀ ਦੀ ਗੱਲ ਹੈ। ਆਪਣੇ ਪਰਿਵਾਰ ਵਿੱਚੋਂ ਲੜਕੀ ਕਰਨਦੀਪ ਕੌਰ ਜਿਹੜੇ ਬਿਨਾਂ ਵੋਟਾਂ ਤੋਂ ਕੌਂਸਲਰ ਚੁਣੇ ਗਏ ਆ, ਸਾਰਾ ਪਰਿਵਾਰ ਵਧਾਈ ਦਾ ਪਾਤਰ ਹੈ।
ਜੀ ਜੀ ਜੀ
ਤੇ ਪਹਿਲਾਂ ਵੀ ਜੋਗਿੰਦਰ ਸਿੰਘ ਕਾਫੀ ਦੇਰ ਤੋਂ ਜਿਹੜੇ ਆ ਪਾਰਟੀ ਵਿੱਚ ਜੁੜੇ ਹੋਏ ਆ, ਕੰਮ ਕਾਰ ਪਹਿਲਾਂ ਵੀ ਲੋਕਾਂ ਦੇ ਕਰਵਾ ਰਹੇ ਆ ਤੇ ਲੋਕਾਂ ਨੇ ਹੁਣ ਮੌਕਾ ਦਿੱਤਾ ਦੁਬਾਰਾ ਫਿਰ ਲੋਕਾਂ ਦੀ ਸੇਵਾ ਕਰਨ ਦਾ।
ਜੀ
ਇਸ ਦੇ ਵਿੱਚ ਐਮਐਲਏ ਵਿਧਾਇਕ ਆਪਣੇ ਨਰੇਸ਼ ਕੁਮਾਰ ਕਟਾਰੀਆ ਜੀ, ਉਹਨਾਂ ਦੇ ਬੇਟੇ ਸ਼ੰਕਰ ਕਟਾਰੀਆ ਜੀ, ਜਿਨ੍ਹਾਂ ਦੀ ਬਦੌਲਤ ਅੱਜ ਜੋਗਿੰਦਰ ਸਿੰਘ ਦੇ ਘਰ ਜਿਹੜੇ ਆ ਕਿਰਨਦੀਪ ਕੌਰ ਨੂੰ ਜਿਹੜਾ ਮੌਕਾ ਮਿਲਿਆ ਸੇਵਾ ਕਰਨ ਦਾ।
ਹਾਂਜੀ ਹਾਂਜੀ ਜੀ
ਇਸ ਤੋਂ ਇਲਾਵਾ ਮੱਲਾਂ ਵਾਲੇ ਦੇ ਵਿੱਚ ਵਿਕਾਸ ਪੱਖੋਂ ਦੇਖਿਆ ਜਾਵੇ ਤਾਂ ਪਹਿਲਾਂ ਅਕਾਲੀ ਸਰਕਾਰ ਦੇ ਟਾਈਮ ਤੇ ਵੀ ਸੁਖਬੀਰ ਸਿੰਘ ਬਾਦਲ ਆਏ ਸੀਗੇ, ਉਹਨਾਂ ਨੇ ਵੀ ਨੀਂਹ ਪੱਥਰ ਰੱਖਿਆ ਸੀਗਾ ਸੀਵਰੇਜ ਦਾ ਪਰ ਉਹ ਵੀ ਸਮਾਂ ਲੰਘ ਗਿਆ।
ਜੀ ਜੀ ਜੀ
ਉਸ ਤੋਂ ਬਾਅਦ ਕਾਂਗਰਸ ਪਾਰਟੀ ਨੇ ਵੀ ਵਿਸ਼ਵਾਸ ਦਵਾਇਆ ਸੀ ਪਬਲਿਕ ਨੂੰ, ਜਿਹੜੀ ਸਭ ਤੋਂ ਵੱਡੀ ਸਮੱਸਿਆ ਮੱਲਾਂ ਵਾਲੇ ਦੀ, ਪਰ ਉਹਨਾਂ ਦੇ ਸਮੇਂ ਵਿੱਚ ਵੀ ਕੰਮ ਸਿਰੇ ਨਹੀਂ ਲੱਗਿਆ। ਹੁਣ ਵੀ ਨਰੇਸ਼ ਕਟਾਰੀਆ ਜੀ ਦੇ ਬੇਟੇ ਜਿਹੜੇ ਆ ਵੋਟਾਂ ਦੇ ਸਮੇਂ ਕੰਪੇਨ ਕਰਦੇ ਸਮੇਂ ਲੋਕਾਂ ਨਾਲ ਵਾਅਦੇ ਕਰਦੇ ਰਹੇ ਆ। ਬਾਕੀ ਅਸੀਂ ਆਸ ਰੱਖਦੇ ਇਹਨਾਂ ਸਾਰਿਆਂ ਵੱਲੋਂ, ਨਗਰ ਪੰਚਾਇਤ ਦੇ ਜਿੰਨੇ ਵੀ ਕਮੇਟੀ ਮੈਂਬਰ ਆ, ਪ੍ਰਧਾਨ ਆ, ਵੀ ਇਹ ਜਿਹੜਾ ਸੀਵਰੇਜ ਦਾ ਜਿਹੜਾ ਮੇਨ ਕੰਮ ਹੈ ਇਹ ਜਿਹੜਾ ਸਿਰੇ ਚੜਾਉਣਗੇ। ਬਾਕੀ ਹੋਰ ਵੀ ਮੁੱਦੇ ਹੈਗੇ ਆ, ਜਿਵੇਂ ਬੱਸ ਸਟੈਂਡ ਬਣਾਉਣਾ, ਇਹ ਵੀ ਪਬਲਿਕ ਨੂੰ ਬਹੁਤ ਦਿੱਕਤ ਆਉਂਦੀ ਹੈ, ਅੱਡ ਅੱਡ ਜਗ੍ਹਾ ਤੋਂ ਬੱਸਾਂ ਚੱਲਦੀਆਂ ਨੇ। ਖੇਡ ਖੇਡਾਂ ਵਾਸਤੇ ਗਰਾਊਂਡ ਬਣਾਉਣਾ, ਮੁੱਦੇ ਜਿਹੜੇ ਨਿੱਕੇ ਨਿੱਕੇ ਚ ਹੋਰ ਵੀ ਬਹੁਤ ਹੈਗੇ ਨੇ।
ਜੀ ਜੀ
ਇਹਨਾਂ ਪਾਰਟੀ ਤੋਂ ਆਸ ਕਰਾਂਗੇ ਵੀ ਆਉਣ ਵਾਲੇ ਸਮੇਂ ਵਿੱਚ ਇਹ ਬਿਨਾਂ ਭੇਦਭਾਵ ਤੋਂ ਪਬਲਿਕ ਦੇ ਕੰਮ ਕਰਨਗੇ ਤੇ ਵਿਕਾਸ ਦਾ। ਮੇਰਾ ਨਾਂ Jagir Singh, retire superintendent P S P C L ਜੀਰਾ।
ਜੀ ਜੀ
ਇਹਨਾਂ ਕਹਿੰਦਾ ਹੋਇਆ ਮੈਂ ਧੰਨਵਾਦ ਕਰਦਾ।
ਜੀ, ਧੰਨਵਾਦ ਜੀ। ਰਵਿੰਦਰ ਸਿੰਘ ਜੀ ਮੌਜੂਦ ਹਨ, ਤੁਸੀਂ ਕੀ ਕਹੋਗੇ? ਸਪੋਰਟਰ ਹੋ ਤੁਸੀਂ, ਵਧਾਈ ਦੇਣ ਪਹੁੰਚੇ, ਕੀ ਕਹੋਗੇ ਜੀ?
ਹਾਂਜੀ, ਇਹ ਸਾਡੇ ਜਿਹੜੇ ਨਵੇਂ ਕੁਲਦੀਪ ਸਿੰਘ ਜੀ ਬਣੇ ਆ ਐਮ ਸੀ।
ਹਾਂਜੀ ਹਾਂਜੀ
ਇਹ ਤਾਂ ਬੜੇ ਚਿਰ ਤੇ ਕਹਿੰਦੇ ਪਏ ਵੀ ਸਾਨੂੰ ਮੌਕਾ ਦਿਓ, ਹੁਣ ਮੌਕਾ ਮਿਲਿਆ, ਵੀਰ ਜੀ ਕੰਮ ਕਰਨਗੇ।
ਆਸ ਹੈਗੀ ਹੈ ਜੀ?
ਹਾਂਜੀ, ਬਿਲਕੁਲ ਜੀ, ਪੂਰੀ ਆਸ ਹੈ ਜੀ।
ਉਮੀਦਾਂ ਤਾਂ ਖਰੇ ਉਤਰਨਗੇ?
ਹਾਂਜੀ ਹਾਂਜੀ ਬਿਲਕੁਲ
ਜੀ ਜੀ ਆਸ ਜਤਾਈ ਜਾ ਰਹੀ ਸਪੋਰਟਰਾਂ ਦੇ ਵੱਲੋਂ। ਹਾਂਜੀ ਸਰ, ਕੀ ਕਹੋਗੇ ਜੀ ਅੱਜ?
ਹਾਂਜੀ, ਮੈਂ ਜੀ ਬਲਕਾਰ ਸਿੰਘ, ਜੋਗਿੰਦਰ ਪ੍ਰਧਾਨ ਸਿੰਘ ਦਾ ਬ੍ਰਦਰ ਹਾਂ ਵੱਡਾ ਤੇ ਕਿਰਨਦੀਪ ਕੌਰ ਸਾਡੀ ਨੂੰਹ ਆ ਉਹ ਐਮ ਸੀ ਬਣ ਗਏ ਨੇ।
ਜੀ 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 ਜੀ
ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਜਿਹੜੇ ਸਾਡੇ ਕੰਮ ਜੋ ਰੁਕੇ ਹੋਏ ਸੀ ਉਹ ਅਸੀਂ ਕਰਵਾਵਾਂਗੇ ਤੇ ਬਾਕੀ ਜੋ ਨਸ਼ੇ ਤੋਂ ਮੁਕਤ ਕਰਵਾਇਆ ਜਾਵੇ, ਪਿੰਡ ਦਾ ਵਿਕਾਸ ਕੀਤਾ ਜਾਏ, ਗਲੀਆਂ ਨਾਲੀਆਂ ਜੋ ਸਾਡੇ ਬ੍ਰਦਰ ਨੇ ਕਿਹਾ ਹੈ ਉਹ ਅਸੀਂ ਵੀ ਸੇਮ ਹੀ ਸਾਡੀਆਂ ਮੰਗਾਂ ਨੇ, ਉਸ ਤੇ ਖਰੇ ਉਤਰਨਗੇ, ਉਮੀਦ ਹੈ।
ਜੀ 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 ਹਾਂਜੀ ਹਾਂਜੀ ਜੀ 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 ਸੋ ਸਾਰਿਆਂ ਦਾ ਧੰਨਵਾਦ ਕੀਤਾ ਗਿਆ ਹੈ। ਆਪਣੇ ਵਾਰਡ ਦੇ ਸੰਬੰਧੀ ਲੋਕਾਂ ਨੂੰ ਵੀ ਸੂਚਿਤ ਕੀਤਾ ਗਿਆ, ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਹੁੰਦੀ ਹੈ ਤਾਂ ਜ਼ਰੂਰ ਇਹਨਾਂ ਨਾਲ ਸੰਪਰਕ ਕੀਤਾ ਜਾਵੇ। ਇੱਕ ਸਭ ਤੋਂ ਵੱਡਾ ਜਿਹੜਾ ਮੈਸੇਜ ਹੈਗਾ ਕਿ ਨਸ਼ੇ ਦੇ ਸੌਦਾਗਰਾਂ ਨੂੰ ਚੇਤਾਵਨੀ ਦਿੱਤੀ ਗਈ, ਕਿਸੇ ਤਰ੍ਹਾਂ ਦੀ ਕੋਈ ਸਪੋਰਟ ਨਹੀਂ ਕੀਤੀ ਜਾਵੇਗੀ। ਸੋ ਤਸਵੀਰਾਂ ਇਸ ਸੱਤ ਨੰਬਰ ਵਾਰਡ ਤੋਂ ਜੋ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਆਪਣੇ ਕਮੈਂਟ ਜ਼ਰੂਰ ਦੇਣਾ। ਜੇਕਰ ਤੁਸੀਂ ਵਧਾਈ ਦੇਣਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਵਿੱਚ ਦੇ ਸਕਦੇ ਹੋ।
ਕੈਮਰਾਮੈਨ ਗੌਰਵ ਭਟੇਜਾ ਦੇ ਨਾਲ ਮੈਂ ਰਾਜਵੀਰ ਸਿੰਘ ਕਚੂਰਾ, ਖਾਸ ਰਿਪੋਰਟ ਮੱਲਾਂ ਵਾਲਾ ਖਾਸ।